ਚਾਚੀ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲੋ।
ਚਾਚੀ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲਾ।
ਤਾਏ ਦੀ ਹੋ ਗਈ ਬੱਲੇ ਬੱਲੇ।
ਤਾਏ ਦੀ ਹੋ ਗਈ ਬੱਲੇ ਬੱਲੇ।
ਤਾਏ ਦੀ ਹੋ ਗਈ ਬੱਲੇ ਬੱਲੇ।
ਤਾਏ ਦਾ ਜਹਾਜ਼ ਕੈਨੇਡਾ ਚੱਲੇ।
ਤਾਏ ਦਾ
ਵਧਾਈ ਦਿਓ ਲੈ ਭਾਈ ਜਾਂਦੇ।
ਤਾਈ ਵੇਲਾਂ ਕਰਦੀ ਏ।
ਭਾਈ ਵੇਲ ਨੀ ਕਰਦਾ, ਫੁੱਫੜ ਹੈਗਾ, ਵੇਲ ਕਰ।
ਕਰਵਾ ਲੋ।
ਤਾਈ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲਾ।
ਤਾਈ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲੋ।
ਆ ਵੀਰੇ ਦੀ ਹੋ ਗਈ ਬੱਲੇ ਬੱਲੇ।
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 ਭੈਣਾਂ ਦਾ ਜਹਾਜ਼ ਕੈਨੇਡਾ ਚੱਲੇ।
ਭੈਣਾਂ ਦਾ ਜਹਾਜ਼ ਕੈਨੇਡਾ ਚੱਲੇ।
ਆ ਭੈਣਾਂ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲਾ।
ਬੱਲੇ ਬੱਲੇ। ਏ, ਜਿਹਦਾ ਜੀ ਕਰਦਾ ਕਰਵਾ ਲੋ।
ਆ ਭੈਣਾਂ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲਾ।
ਭੈਣ ਵੇਲਾਂ ਕਰਦੀ ਏ, ਜਿਹਦਾ ਜੀ ਕਰਦਾ ਕਰਵਾ ਲੋ।
ਵੀ ਸਖਣੀ ਤੇ ਅੱਡੀਆਂ ਵੀ ਸੁੰਨੀਆਂ।
ਕੰਨਾਂ ਤੋਂ ਵੀ ਸਖਣੀ ਤੇ ਅੱਡੀਆਂ ਵੀ ਸੁੰਨੀਆਂ।
ਆ ਕੰਨਾਂ ਤੋਂ
ਤੇ ਤੇ ਮੁੰਡੇ ਦੀ ਭਾਬੀ।
ਵੀ ਸੁੰਨੀਆਂ।
ਕੰਨਾਂ ਤੋਂ ਵੀ ਸਖਣੀ ਤੇ ਅੱਡੀਆਂ।
ਮੁੰਡੇ ਦੀ ਭਾਬੀ ਨੂੰ ਹੋਰ ਵੀ ਬੜਿਆਂ ਜਣਿਆਂ ਨੂੰ ਦੇਖਣਾ।
ਚੱਲਾਂ ਗੋਲ ਮੋਲ ਬਾ। ਕਰ ਕਰ ਦਰਾਣੀ ਕਾ ਵੇਲਾ।
ਗੋਲ ਮੋਲ ਬਾ।
ਆ ਤੇਰੀ ਵੇ ਡਰੇਵਰਾ ਕੈਨੇਡੇ ਵਾਲਿਆ ਵੇ, ਕਿੱਥੇ ਜਾਂਦੀ ਤਨਖਾਹ? ਓ ਮੁੰਡਾ ਜਾੜੀ ਵੇਲ ਕਰ।
ਡਰੇਵਰਾ ਅਮਰੀਕੇ ਵਾਲਿਆ ਵੇ, ਕਿੱਥੇ ਜਾਂਦੀ ਤਨਖਾਹ?
ਸੈੱਟ ਕਰ ਦੋ।
ਤੇਰੀ ਵੇ ਡਰੇਵਰਾ ਵੇ, ਕਿੱਥੇ ਜਾਂਦੀ ਤਨਖਾਹ?
ਉਧਰ ਸੈੱਟ ਕਰ ਦੋ ਸਾਰਿਆਂ ਨੂੰ।
ਅਮਰੀਕੇ ਵਾਲਿਆ ਵੇ, ਕਿੱਥੇ ਜਾਂਦੀ ਤਨਖਾਹ?
ਆ ਮਨ ਦੇ ਆ ਸੱਚਿਆ ਵੇ, ਦਿਲ ਦੇ ਆ ਭੋਲਿਆ।
ਮਨ ਦੇ ਆ ਸੱਚਿਆ ਵੇ, ਦਿਲ ਦੇ ਆ ਭੋਲਿਆ।
ਮਨ ਦੇ ਆ ਸੱਚਿਆ ਵੇ, ਦਿਲ ਦੇ ਆ ਭੋਲਿਆ।
ਮਨ ਦੇ ਆ ਸੱਚਿਆ ਵੇ, ਦਿਲ ਦੇ ਆ ਭੋਲਿਆ।
ਸਾਡੀ ਵਾਰੀ ਤੇਰੇ ਕੋਲ ਹੈ ਨੀ ਤਨਖਾਹ।
ਸਾਡੀ ਵਾਰੀ ਤੇਰੇ ਕੋਲ ਹੈ ਨੀ ਤਨਖਾਹ।
ਤੇਰੀ ਵੇ ਡਰੇਵਰਾ ਅਮਰੀਕੇ ਵਾਲਿਆ ਵੇ, ਕਿੱਥੇ ਜਾਂਦੀ ਤਨਖਾਹ?
ਹੈਂ?
ਜਾਓ ਹੁਣ, ਬਸ ਬਥੇਰਾ ਹੋ ਗਿਆ।
ਯਾਰ ਆ ਮੁੰਡੇ ਦੀ ਭਾਬੀ ਤੇ ਰਾਜੀ ਰਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੇਰਾ ਹੈਗਾ ਸਹੁਰਿਆਂ ਘਰ ਦੇ ਵਿੱਚ ਪਹਿਲਾ ਦਿਨ। ਸੋ ਮੰਮੀ ਹੋਣੀ ਕਹਿੰਦੇ ਪਹਿਲਾਂ ਰੱਬ ਦਾ ਸ਼ੁਕਰਾਨਾ ਕਰਨ ਜਾਣਾ, ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਆ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਬਾਕੀ ਵਧਾਈਆਂ ਲੈਣ ਵੀ ਆਏ ਸੀਗੇ, ਮੰਮੀ ਹੋਰਾਂ ਦੇ ਵਿੱਚ ਜਾ ਜਾ ਕੇ ਵੀਡੀਓ ਬਣਾਈ ਆ ਭਾਈ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਦੱਸਿਓ ਜਰੂਰ, ਮਾਫ ਕਰ ਦਿਓ। ਸੋ ਹੁਣ ਆਪਾਂ ਨਾਲ ਦੀ ਨਾਲ ਚੱਲਾਂਗੇ। ਬੰਦ ਕਰ ਦੇ।
ਬਣਾ ਦੇ ਮੰਮੀ।
ਉਹਨਾਂ ਦੀ ਬਣਾਉਣੀ।
ਉਹ ਕਿੱਧਰ ਚਲੀ ਗਈ?
ਉਹਨਾਂ ਦੇ ਦੁਆਲੇ।
ਹਾਂ, ਮੇਰੇ ਪੁੱਤ ਨੇ ਜੀ ਮੈਨੂੰ ਗਿਫਟ ਦਿੱਤਾ ਰਾਤ। ਹੁਣ ਇਹਨੂੰ ਆਪਾਂ ਅਨਬਾਕਸ ਕਰਕੇ ਦੇਖਦੇ ਹਾਂ ਕੀ ਦਿੱਤਾ।
ਟੇਪ ਲਗਾਈ ਮੇਰੇ।
ਕਿਹਨੂੰ? ਭੈਣ ਜੀ ਨੂੰ?
ਜਾ ਰਮਨ।
ਵਾਓ, ਕਿੰਨਾ ਸੋਹਣਾ। ਖੋਲ, ਮੇਰੇ ਨੋਹਾਂ ਨਾਲ ਖੁੱਲਦਾ ਨਹੀਂ ਹੈਗਾ ਇਹ। ਹੁਣੀ ਪਾ ਲਵਾਂ ਇਹ ਮੈਂ? ਕਿੰਨਾ ਸੋਹਣਾ ਇਹ ਦਿੱਤਾ ਹੈ। ਲੈ ਫੜ, ਮੈਨੂੰ ਦੇਖਣ ਦੇ ਟਰਾਈ ਕਰਕੇ।
ਮੈਂ ਲੈ ਕੇ ਆਇਆ।
ਹਾਂ, ਤੂੰ ਲੈ ਕੇ ਆਇਆ।
ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਹੈ।
ਇਹ ਗਿੰਨੂ ਦੀ ਮਾਸੀ ਦੀ ਪਸੰਦ ਆ। ਹੈ ਸੋਹਣਾ ਲੱਗਿਆ। ਮੈਂ ਕਿਹਾ ਇੰਨਾ ਬੜਾ ਇਹਨੇ ਪਾਣਾ ਨਹੀਂ।
ਦੇਖਿਆ, ਤੁਹਾਨੂੰ ਵੀ ਪਤਾ ਹੈ।
ਮੈਂ ਤਾਂ ਹੀ ਲੈ ਕੇ ਆਈ। ਮੈਂ ਕਿਹਾ ਬੜੇ ਪਾਉਂਦੇ
ਬਹੁਤ ਜ਼ਿਆਦਾ ਸੋਹਣਾ ਹੈ।
ਬਹੁਤ ਸੋਹਣਾ ਏ।
ਠੀਕ ਹੈ, ਹੋਰ ਕੀ, ਕਿਸੇ ਫੰਕਸ਼ਨ ਤੇ ਪੈ ਜਾਊਗਾ। ਨਾਲੇ ਲਾਈਟ weight ਆ, ਕੁਛ ਉਹ ਜ਼ਿਆਦਾ ਹੋ ਨਹੀਂ ਹੈਗਾ, ਵਜਨ ਵਾਲਾ ਹੈ ਨਹੀਂ।
ਮੈਨੂੰ ਪਤਾ, ਮੈਂ ਕਿਹਾ ਇਹ ਬੜਾ ਪਾਉਂਦਾ ਨਹੀਂ ਹੈ, ਪਾਣਾ ਨਹੀਂ ਫਿਰ।
ਹਾਂਜੀ।
ਇਹ ਕੰਨ ਤੇ
ਅੱਛਾ, ਇਹ ਟੌਪਸ ਹੈ, ਠੀਕ ਹੈ, ਬਹੁਤ ਸੋਹਣਾ, thank you.
ਦੇਖ, ਉਹ ਵੀ ਜੈਸਮੀਨ ਝੁਮਕੀ ਹੈ ਸੋਹਣੀ।
ਮੇਰੇ ਬਰਥਡੇ ਨਹੀਂ ਕੇ ਦੇ ਮੈਂ ਤੁਹਾਨੂੰ ਵੀ ਦੇਤਾ।
ਆਹੋ, thank you, ਠੀਕ ਹੈ, ਠੀਕ ਹੈ।
ਤੂੰ ਤਲੋ ਜੀ।
ਕੋਈ ਨਹੀਂ ਮੰਮੀ।
ਝੁਮਕੀ ਦੇਖ ਕੱਢ ਕੇ।
ਇੱਕ ਮਿੰਟ ਜੀ, ਫੜੀ।
ਲੈ ਮੈਨੂੰ ਫੜਾ।
ਉਹ ਰੁਮਾਲ ਦੇਈ ਕੋਈ ਹੈਗਾ।
ਸਹੀ ਆ ਵੀ ਹਲਕੀ। ਮੈਂ ਕਹਿੰਦੀ ਮਾਲਾ ਇਹਨੂੰ ਹੀ ਪਾ ਕੇ ਚੱਲਦੇ ਆ।
ਮੈਂ ਕਿਹਾ ਹੌਲੇ ਹੌਲੇ ਜਿਹਨੂੰ ਪਸੰਦ ਆ ਜ਼ਿਆਦਾ, ਭਾਰੀ ਪਾਣੇ ਨਹੀਂ, ਫੇਰ ਕੱਢ ਕੇ ਮਾਰਨੇ ਉਹਨੇ ਜਦੇ ਪਹਿਲਾਂ ਮੂੰਹ।
ਲੈ ਰੱਖ ਦੇ ਹੁਣ ਮੇਰੇ ਇਹ ਸਾਂਭ ਕੇ।
ਸਾਨੂੰ ਆਇਆ ਤਾਂ ਵੀ ਪਤਾ ਨਹੀਂ ਪਸੰਦ ਆਊਗਾ।
ਨਹੀਂ ਨਹੀਂ ਦੀਦੀ, ਤੁਹਾਡੇ ਸਾਹਮਣੇ ਮੈਂ ਪਾ ਕੇ ਰੱਖ ਖੜ ਗਈ, ਦੇਖੋ ਹੋਰ ਉਹ ਕਿਆ ਚਾਹੀਦਾ। ਮੇਨ ਗੱਲ ਆਏ ਆ ਕਿ ਨਾਰਮਲ ਹੈ, ਮਤਲਬ ਉਹ ਹੈ ਇਹ ਇੰਨੇ ਭਾਰੀ ਨਹੀਂ ਹੈਗੇ।
ਤੇ ਜਿੱਦਾਂ ਮਰਜ਼ੀ ਆਪਣਾ ਪਾਈ ਜਾ, ਕਿਤੇ ਨੂੰ ਵੀ ਜਾਣੇ ਨੂੰ ਨਾ।
ਇਹ ਤਾਂ ਅੱਗੇ
ਮੈਂ ਤੇਰੇ ਤੇ ਰੱਖ ਦੇ।
ਖੋਲ ਕੇ ਤੇ ਇੱਕ ਵਾਰ ਦਿਖਾਇਓ ਪਿੱਛੇ।
ਕਿਆ ਦਿਖਾਵਾਂ?
ਭਾਜੀ ਦੇ ਪੈਸੇ ਕਿੰਨੇ ਕੁ ਦੱਸ ਦੇ ਤੈਨੂੰ ਆਪੇ।
ਲੋ ਦੀਦੀ ਨੂੰ ਸਾਂਭ ਕੇ ਰੱਖ ਦਿਓ, ਮੈਨੂੰ ਸ਼ਾਮ ਨੂੰ ਫੜਾ ਦਿਓ।
ਓਕੇ।
ਮਾਮੇ ਅਲਮਾਰੀ ਚ ਰੱਖ ਦੋ।
ਮਾਮੇ ਵਾਲੀ ਅਲਮਾਰੀ 'ਚ, ਮਾਮੇ ਵਾਲੀ ਅਲਮਾਰੀ 'ਚ ਰੱਖ ਦਿਓ। ਹੋਰ ਕੋਈ ਡਿਮਾਂਡ? ਬਸ ਠੀਕ ਹੈ, thank you.
Lohri Diwali ਦੇ ਪੈ ਭੁਲੇਖੇ ਗਏ। ਮੈਂ ਕਿਹਾ ਛੋਟੇ ਸਰਦਾਰ ਮਗਰ ਵੋਟਾਂ ਪੈਣ ਲੱਗੀਆਂ, ਮਰਾਸੀ ਨਾ ਲੇਟ ਹੋ ਜਾਈਏ, ਟਾਈਮ ਨਾਲ ਹੀ ਪਹੁੰਚ ਜਾਈਏ। ਕਿ ਆਹ ਬਣਾ ਲਈ ਉਹ ਸਰਦਾਰ ਨੇ ਤੇਰੀ ਵੀਡੀਓ।
ਹਾਂਜੀ।
ਹੁਣ ਤੈਨੂੰ ਵਾਇਰਸ ਹੋ ਜਾਣਾ ਈ।
ਉਹ ਮੂੰਹ ਤੇਰੇ।
ਹਾਂ।
ਨਲਾਇਕ ਜਾਦਿਆ, ਵਾਇਰਸ ਨਹੀਂ ਹੁੰਦਾ।
ਕੀ ਹੁੰਦਾ?
ਵਾਇਰਲ ਹੁੰਦਾ।
ਹਾਂ, ਹੁਣ ਤੂੰ ਵਾਇਰਲ ਹੋ ਜਾਣਾ ਈ।
ਬੱਲੇ ਭੰਡ।
ਉਹ ਵਿਆਹ ਵਾਲੇ ਦੇ ਮਾਮੇ ਨਾਨਕਿਆਂ ਤੋਂ ਵੇਲਾਂ ਵਾਰਨੇ ਲੈ ਲਾ।
ਜੀਣ ਮੁੰਡੇ ਦੇ ਮਾਮੇ ਨਾਨਕੇ
ਤੇ ਜਿਹੜੇ ਵੇਲਾਂ ਨਹੀਂ ਦਿੰਦੇ ਜਾਣ ਕੇ, ਭੰਡਾਂ ਨੂੰ ਪਛਾਣ ਕੇ।
ਆ ਬੱਲੇ ਭੰਡ। ਹੁਣ ਵੀ ਆਇਆ।
ਫੜ ਮੁੰਡੇ ਦੇ ਮਾਮਾ ਜੀ ਕੋਲੋਂ ਵੇਲ।
ਮੁੰਡੇ ਦਾ ਮਾਮਾ ਹੈ ਕਿੱਥੇ ਆ?
ਮੈਨੂੰ ਲੱਗਦਾ ਮਿਲਣੀ ਕਰਾ ਕੇ ਚਲੇ ਗਏ ਨੇ।
ਆ ਬੱਲੇ।
ਕੰਬਲ ਸਾਂਭ ਕੇ ਆਉਣੇ ਆ, ਸਰਦੀ ਦਾ ਮੌਸਮ ਹੈ।
ਆ ਮਰ ਵੀ ਆ ਬੱਲੇ।
ਭੰਡਾਂ ਦਾ ਚੇਤਾ ਨਹੀਂ ਵੇਲ।
ਨਲਾਇਕ ਜਾਦਿਆ।
ਸਰਦਾਰ ਕਹਿੰਦੇ ਤੁਹਾਨੂੰ ਵਧਾਈ ਦੇਣੀ ਹੈ, ਪਹਿਲਾਂ ਦੇਣੀ ਤੁਹਾਨੂੰ ਵੇਲ।
ਅੱਛਾ।
ਹਾਂਜੀ।
ਵੇਲ ਕੋਈ 1100 ਵਾਲੀ?
ਨਹੀਂ, ਵੱਡੀ ਵੇਲ।
2100 ਵਾਲੀ।
ਮੈਂ ਨਾ ਰੋਜ਼ ਸਰਦਾਰਾਂ ਨੂੰ ਮਿਲਦੇ, ਕਦੀ ਨਹੀਂ ਮੰਗਿਆ, ਅੱਜ ਟਾਈਮ ਦਿੱਤਾ ਤੇ ਤੁਹਾਨੂੰ ਦੇਣੀ ਵੇਲ ਆ।
ਓਏ ਨਲਾਇਕ ਜਾਦਿਆ, ਦੇਣੀ ਕਿਹੜੀ ਆ?
ਮਨੀ ਪਲਾਂਟ ਦੀ ਵੇਲ, ਜਿਹੜੀ ਗਮਲੇ 'ਚ ਲੱਗੀ, ਜਾਂ ਕੱਦੂ ਕਰੇਲੇ ਦੀ ਵੇਲ।
ਵੀ ਹੈ।
ਹੋਰ ਕਿਹੜੀ ਲੱਭਣ ਫੜ ਲੈ ਇੱਧਰ ਮੇਰੇ ਸਰਦਾਰ ਕੋਲੋਂ ਵੇਲ।
ਨਲਾਇਕ ਹੋ ਗਿਆ। ਓ ਪੰਡਾ ਕਿੱਥੇ ਆ?
ਕਹਿੰਦਾ ਮੇਰਾ ਨਹੀਂ ਭਰਾ ਵੇਲ, ਮੁੰਡਾ ਬਿਜੀ ਬੜਾ ਆ।
ਅਮਰ ਵੀ ਹੈ।
ਹੋਰ ਕੀ ਹੁੰਦਾ?
ਓਏ ਨਲਾਇਕ ਜਾਦਿਆ, ਮੁੰਡੇ ਦੀਆਂ ਭੂਆ, ਭੈਣਾਂ, ਚਾਚੀਆਂ, ਤਾਈਆਂ ਤੋਂ ਵੇਲਾਂ ਫੜੀ ਚੱਲ।
ਕਹਿੰਦੇ ਵੇਲਾਂ ਦੇਣੀਆਂ ਜ਼ਰੂਰ ਆ।
ਦੇਣੀਆਂ ਕਦੋਂ ਆ?
ਜਦੋਂ ਮਾਰ ਮਾਰ ਮੇਰੀ ਵੱਖੀ ਗਰਮ ਕਰਤੀ। ਕਹਿੰਦੇ ਮਰਾਸੀ ਨੂੰ ਠੰਡ ਨਾ ਲੱਗੇ, ਸੁੱਤੇ ਹੀ ਉੱਠ ਕੇ ਆਏ ਆ।
ਨਲਾਇਕ ਹੋ ਗਿਆ।
ਕਹਿੰਦੇ ਰੁਪਈਏ ਬੜੇ ਦੇਣੇ ਤੁਹਾਨੂੰ।
ਅੱਛਾ।
ਦੇਣੇ 90 ਰੁਪਈਏ ਸੈਂਕੜਾ ਆ, ਵਿਆਹ ਤੇ ਖਰਚਾ ਹੋ ਗਿਆ ਆ। ਉਹ ਮੁੰਡੇ ਵਿਆਹ ਵਾਲੇ ਕੋਲੋਂ ਵੀ ਵੇਲ ਲੈ ਲਾ।
ਉਹ ਵਿਆਹ ਵਾਲੇ ਤੋਂ ਫੜ ਲਾ ਵੇਲ।
ਉਹ ਕਹਿੰਦਾ ਸ਼ਗਨ ਸਲਾਮੀਆਂ ਘੱਟ ਪਈਆਂ ਆ, ਤੇ ਜਿਹੜੀਆਂ ਪਈਆਂ ਆ, ਉਹ ਮੰਮੀ ਡੈਡੀ ਲੈ ਲਈਆਂ ਆ, ਹੁਣ ਉਹ ਵੀ ਉਦਾਂ ਹੀ ਫਿਰਨ ਡਿਆ।
ਹਾਂਜੀ। ਅਮਰ ਵੀ ਆਇਆ ਕਰ।
ਆਂਦੇ ਭੰਡਾਂ ਨੂੰ ਵਧਾਈ ਦੇਣੀ ਆ।
ਅੱਛਾ।
ਦੇ ਹੀ ਦੇਣੀ ਆ।
ਦੇਣੀ ਕਿੱਦਾਂ?
ਜਦੋਂ ਤੂੰ ਮਾਰ ਮਾਰ ਮੇਰੇ ਗੁਰਦੇ ਚੋਂ ਪਥਰੀ ਕੱਢਤੀ, ਬਿਨਾਂ ਦਵਾਈ ਤੋਂ ਕੱਢਦੇ ਲੱਗਾ।
ਹੋਰ ਕੀ ਹੋਣ ਡਿਆ?
कि हम बाग में जाएंगे, फूल खिल जाएंगे।
हम बाग में जाएंगे, फूल खिल जाएंगे।
ਜੋੜੀ ਰਵੇ ਸਲਾਮਤ, ਜਿਹਦਾ ਭੰਡ ਸਿਹਰਾ ਗਾਏਂਗੇ।
ਤੇਰੀ ਤਾਈ ਫੜ ਕੇ ਛੋਟੇ ਗਿਆਨੀ ਨੂੰ ਫੜਾਏਂਗੇ, ਸਾਂਝਾ ਹੀ ਸਿਹਰਾ ਗਾਏਂਗੇ। ਮਾਰ ਲੈ ਓਏ।
ਹਾਂਜੀ।
ਸਰਦਾਰ ਦਾ ਵਿਆਹ ਹੋ ਜਾਣਾ।
ਉਹ ਨਲਾਇਕ ਜਾਦਿਆ।
ਸਰਦਾਰ ਦਾ ਮੈਂ ਕਿਹਾ ਵਿਆਹ ਹੋ ਜਾਣਾ।
ਅੱਛਾ।
ਸਾਡੀ ਨਸਲ ਬਦਲ ਜੂ, ਖੇਤੀਬਾੜੀ ਵਾਲੇ ਹੋ
ਓਏ ਨਲਾਇਕ ਜਾਦਿਆ, ਮੈਂ ਕਿਹਾ ਮਾਸਟਰ ਤੇਰਾ ਬਾਹਰੋਂ ਆਇਆ ਈ।
ਮੁੰਡਾ ਆਇਆ ਈ ਬਾਹਰੋਂ।
ਅਮਰੀਕਾ ਤੋਂ।
ਮੈਂ ਨਾ ਉਹਦੀ ਪੈਂਟ ਵੇਖ, ਉਹਦਾ ਪਜਾਮਾ ਵੇਖ।
ਦੁਬਈ ਤੋਂ।
ਮੁੰਡਾ ਆਇਆ ਈ ਬਾਹਰੋਂ।
ਇਟਲੀ ਤੋਂ।
ਨਲਾਇਕ ਜਾਦਿਆ, ਮੇਰਾ ਸਰਦਾਰ ਆਇਆ ਈ ਬਾਹਰੋਂ।
ਇੰਗਲੈਂਡ ਤੋਂ।
ਬਾਹਰੋਂ ਆਇਆ, ਬਾਹਰੋਂ।
ਆਇਆ ਕਿੱਥੋਂ?
ਖੇਤਾਂ 'ਚ ਟੱਟੀ ਬਹਿ ਕੇ। ਹੁਣੇ ਅੰਦਰ ਵੜਿਆ ਈ। ਇਹ ਵੀ ਬਾਹਰ ਹੀ ਹੁੰਦਾ।
ਓਏ ਮੂੰਹ ਤੇਰੇ, ਜਿਹੜੇ ਬਾਹਰ ਜਾਂਦੇ ਉਹਨਾਂ ਕੋਲ ਪਾਸਪੋਰਟ ਹੁੰਦਾ।
ਇਹਦੇ ਕੋਲ ਵੀ ਹੈਗਾ ਸੀ।
ਉਹ ਕੀ ਸੀ?
2 ਲੀਟਰ ਦੀ ਬੋਤਲ ਭਰੀ ਆ, ਉਹਦਾ ਹੀ ਜਹਾਜ਼ ਬਣਾਇਆ ਆ।
ਹੁਣ ਵੀ ਆਇਆ।
ਉਹਦੇ 'ਚ ਲੈ ਜਾਂਦਾ।
ਬੱਲੇ ਭੰਡ।
ਸਰਦਾਰ ਮੇਰਾ ਕਹਿੰਦਾ ਆ।
ਹਾਂਜੀ।
ਉਹਨੇ ਲਾ ਲਿਆ ਹਿਸਾਬ। ਹਾਂ। ਕਹਿੰਦਾ ਵੀ ਮਰਾਸੀਆਂ ਨੂੰ ਵਧਾਈ ਦੇਣੀ ਆ, ਲੱਗੇ ਰਹੋ।
ਲੱਗੇ ਰਹੋ।
ਹਾਂ।
ਗੀਤ ਗਾਉਣ?
ਨਹੀਂ, ਨਹੀਂ, ਆਂਹਦਾ ਤੁਸੀਂ ਆਏ ਤੇ ਸਾਡਾ ਵਿਹੜਾ ਖੁਸ਼ੀਆਂ ਨਾਲ ਭਰ ਗਿਆ, ਮਰਾਸੀਓ ਲੱਗੇ ਰਹੋ।
ਸ਼ਬਦ ਸੁਣਾਉਣ ਤੇ?
ਨਾ, ਸ਼ਬਦ ਬਾਣੀ ਤੇ ਸੁਣਦੇ ਰਹਿੰਦੇ, ਆਂਹਦੇ ਭੰਡੋ ਉਦਾਂ ਹੀ ਲੱਗੋ।
ਨਕਲਾਂ ਲਾਉਣ ਤੇ?
ਨਹੀਂ, ਸੁੱਕੇ ਹੀ ਲੱਗੋ।
ਕਾਹਦੇ ਨਾਲ?
ਬੱਤੀ ਵਾਲੀ ਤਾਰ ਨਾਲ। ਆਂਹਦਾ ਮਰਾਸੀ ਗਰੀਬ ਜੀ ਕਿਤੇ ਇਹਨਾਂ ਦੇ ਸੈਲੀ ਨੇ ਇਕੱਠੇ ਹੋਣਾ। ਮਰਾਸੀ ਸਮਝਦਾ ਹੀ ਨਹੀਂ।
ਬੱਲੇ ਭੰਡ।
ਮਰਾਸੀ ਸਮਝਦਾ ਹੀ ਨਹੀਂ।
ਕੀ ਸਮਝਦਾ?
ਆਂਹਦਾ ਅੰਮ੍ਰਿਤਸਰੋਂ ਡੀਜੇ ਆਇਆ, ਲਵਾਓ ਇਹਦਾ ਜੋੜ ਨੂੰ ਹੱਥ।
ਅਮਰ ਵੀ ਆਇਆ।
ਕਰੋ ਇਹਨਾਂ ਨੂੰ ਫੁੱਲ ਚਾਰਜ।
ਓਏ ਨਲਾਇਕ ਜਾਦਿਆ, ਮੇਰੇ ਜੰਮਿਆ ਜੋ ਭੰਡ ਜੰਮਿਆ ਰੋਪੜ ਸ਼ਹਿਰ।
ਰੋਪੜ ਸ਼ਹਿਰ?
ਹਾਂ।
ਜੇ ਤੂੰ ਜੰਮਿਆ?
ਉਹ ਫੂਲ ਵਾਲੇ ਹੱਡ ਤੇ।
ਕਾਲੇ ਦੀ ਦੁਕਾਨ ਤੇ।
ਹਾਂ, ਹਾਂ।
ਤੇਰਾ ਪਾਪਾ ਜੰਮਿਆ?
ਉਹ ਸਾਰੇ ਜੰਮੇ ਹੀ ਬੰਨ ਤੇ ਸੀ।
ਤੁਸੀਂ ਸਾਰੇ ਉੱਥੇ ਹੀ ਜੰਮੇ?
ਹਾਂ, ਹਾਂ।
ਮੈਨੂੰ ਲੱਗ ਗਿਆ ਪਤਾ।
ਕੀ ਪਤਾ ਲੱਗਾ?
ਤੇਰੀ ਮਾਂ ਦਾ ਰੂਟ ਹੀ ਸੁਰਤਾਪੁਰ ਆ। ਜੰਮ ਤੁਸੀਂ ਬੰਨ ਤੇ ਪੈਂਦੇ ਜੀ। ਹੋਰ ਕੀ ਹੋਣ ਡਿਆ?
ਆ ਬੱਲੇ ਭੰਡ।
ਤੇਰੇ ਜੰਮਣ ਦਾ ਕੋਈ ਮਜ਼ਾ ਨਹੀਂ ਆਇਆ।
ਅੱਛਾ।
ਆਹੋ।
ਫਿਰ ਤੇਰੇ ਜੰਮਿਆ ਕੀ ਹੋਇਆ?
ਨਾ ਮੈਂ ਜੰਮਿਆ, ਨਾ ਪਾਪਾ ਜੰਮਿਆ।
ਬੜੇ ਮੂੰਹ ਤੇਰੇ, ਤੁਸੀਂ ਪੈਦਾ ਨਹੀਂ ਹੁੰਦੇ।
ਮੈਂ ਨਾ ਸਰਦਾਰ ਨੂੰ ਪੁੱਛ ਲੈ, ਕਦੀ ਮਰਾਸੀ ਜੰਮਦੇ ਵੇਖੇ ਉਹਨੇ?
ਨਲਾਇਕ ਹੋ ਗਿਆ।
ਨਾ ਮੈਂ ਜੰਮਿਆ, ਨਾ ਮੇਰਾ ਪਿਓ, ਨਾ ਮੇਰੇ ਨਿਆਣੇ ਜੰਮੇ।
ਓਏ ਨਲਾਇਕਾ, ਜੰਮਣਾ ਅਮੀਰ ਦਾ, ਜੰਮਣਾ ਗਰੀਬ ਦਾ।
ਅਸੀਂ ਜੰਮੇ ਹੀ ਨਹੀਂ।
ਆਏ ਕਿੱਥੋਂ?
ਇਹ ਅੰਮ੍ਰਿਤਸਰੋਂ ਪਨੀਰੀ ਆਈ, ਰੋਪੜ ਤੇ ਭੰਡ ਹੀ ਨਹੀਂ ਹੈ। ਇਹ ਬਾਹਰੋਂ ਮੰਗਾਏ ਅਸੀਂ।
ਅਮਰ ਵੀ ਆਇਆ।
ਵੱਖਰੀ ਨਸਲ ਜੰਮਪੀ ਹੋਣੀ।
ਨਲਾਇਕ ਹੋ ਗਿਆ।
ਹੋਰ ਕੀ ਹੋਣ ਡਿਆ ਸੀ?
ਬੱਲੇ ਭੰਡ।
ਮੇਰੇ ਜੰਮਣ ਦੀ ਤਿਆਰੀ।
ਅੱਛਾ।
990 ਦਾਈ ਆ ਗਈ।
ਓਏ ਨਲਾਇਕ ਜਾਦਿਆ, ਦਾਈ ਪੜ੍ਹੀ ਲਿਖੀ ਇੱਕ ਹੋਵੇ, ਸ਼ਹਿਦ ਦਾ ਕੇਸ ਕਰ ਜਾਂਦੀ।
ਤੇ ਮੈਂ ਜੰਮਿਆ ਇਲੈਕਸ਼ਨਾਂ ਚ ਹੀ ਕਿ ਬਾਪੂ ਕਹਿੰਦਾ 1000 ਕੁ ਹੋਰ ਮੰਗਾਓ।
ਕੀ ਕਰਨੀ?
ਨਾਲੇ ਕੇਸ ਕਰਾਓ, ਨਾਲੇ ਵੋਟਾਂ ਪਵਾਓ।
ਹਾਂ।
ਮੁੰਡਾ ਜੰਮਦਾ ਹੀ ਐਮਐਲਏ ਬਣਾ।
ਅਮਰ ਵੀ ਆਇਆ।
ਹੋਰ ਕੀ ਹੋਣ ਡਿਆ ਸੀ?
ਗੁਰੂਆਂ ਦੀ ਹੋ ਗਈ ਮਿਹਰ, ਤੂੰ ਹੋ ਗਿਆ ਪੈਦਾ।
ਜਦੋਂ ਮੈਂ ਪੈਦਾ ਹੋਇਆ, ਦਾਈ ਨੂੰ ਅਸੀਂ ਗੁਪਤ ਦਾਨ ਦਿੱਤਾ।
ਹਾਂਜੀ। ਗੁਪਤ ਦਾਨ?
ਹਾਂਜੀ।
ਕੋਈ 2-4 ਹਜ਼ਾਰ ਰੁਪਈਆ?
ਨਾ, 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 ਅੱਗੇ ਦਾਈ ਭੁੱਖੀ ਮਰਨ ਡਈ ਸੀ।
ਹਾਂ।
ਦਿੱਤਾ ਹੀ ਗੁਪਤ ਦਾਨ।
10-20 ਹਜ਼ਾਰ ਰੁਪਈਆ?
ਮੈਂ ਕਿਹਾ ਦਾਈ ਨੂੰ ਦਿੱਤਾ ਹੀ ਗੁਪਤ ਦਾਨ।
ਦਿੱਤਾ ਕੀ?
ਉਹਦੇ ਗਲ 'ਚ ਅੰਗੂਠਾ ਦਿੱਤਾ। ਹੁਣ ਸਾਰੇ ਕੇਸ ਹਸਪਤਾਲ ਹੀ ਹੁੰਦੇ ਆ। ਦਾਈਆਂ ਵਾਲਾ ਕੰਮ ਹੀ ਨਿਬੇੜਤਾ। ਸਾਰੇ ਪੀਜੀਆਈ ਪਹੁੰਚ ਜਾਂਦੇ ਆ।
ਨਲਾਇਕ ਹੋ ਗਿਆ।
ਨਹੀਂ ਯਕੀਨ ਤੇ ਪੁੱਛ ਕੇ ਵੇਖ ਲਓ। ਦਾਈਆਂ ਦਾ ਤੇ ਕੰਮ ਹੀ ਖਤਮ ਕਰਤਾ। ਫਿਰ ਆ ਗਈਆਂ ਮੇਰੀਆਂ ਭੈਣਾਂ।
ਭੈਣਾਂ ਨੂੰ ਵੀਰ ਪਿਆਰੇ।
ਜਿਹੜੀ ਭੈਣ ਆਵੇ ਜੋੜਾ ਵਾਰੇ।
ਸੂਟਾਂ।
ਮੈਂ ਨਾ ਦੂਰੋਂ ਦੂਰੋਂ ਕੁੜੀਆਂ ਜਲੰਧਰੋਂ, ਲੁਧਿਆਣਿਓਂ, ਪਟਿਆਲਿਓਂ ਆਈਆਂ, ਜਿਹੜੀ ਆਵੇ ਜੋੜਾ ਵਾਰੇ।
100-100 ਦੇ ਨੋਟਾਂ ਦੇ।
ਮੈਂ ਜੰਮਿਆ ਸ਼ਨੀਵਾਰ ਦੁਪਹਿਰੇ 1 ਵਜੇ ਸੀ।
ਓਏ ਮੂੰਹ ਤੇਰੇ।
ਜਿਹੜੀ ਆਵੇ ਜੋੜਾ ਵਾਰੇ।
ਵਾਰੇ ਕਾਹਦੇ?
ਗਿੱਲੀਆਂ ਪਾਥੀਆਂ ਦੇ। ਕਹਿੰਦੀ ਇਹਨੂੰ ਧੂਣੀ ਲਾਓ, ਇਹਦਾ ਰੰਗ ਨਿਖਰ ਜੇ ਮਾਸਾ, ਦਿਸਣ ਨਹੀਂ ਡਿਆ ਆਂਦੇ।
ਸਪੋਲੀਆ ਹੀ ਜੰਮ ਪਿਆ ਨੀਲੇ ਰੰਗ ਦਾ ਕੇ।
ਅਮਰ ਵੀ ਨਲਾਇਕ ਹੋ ਗਿਆ।
ਕੁੜੀਆਂ ਨੇ ਵਾਰਿਆ ਜੋੜਾ।
ਹਾਂਜੀ।
ਮੁੜ ਕੇ ਮੈਨੂੰ ਮਿਲਣ ਆ ਗਈਆਂ ਰੋਪੜ।
ਅੱਛਾ।
ਮੈਂ ਫਿਰ ਖੜਿਆ ਹੈੱਡ ਤੇ।
ਹਾਂ, ਹਾਂ।
ਮੈਂ ਕਿਹਾ ਜਿਹੜੀ ਕੁੜੀ ਆਉਂਦੀ ਉਹਨੂੰ 51 ਦੇਈ ਜਾਈਏ।
51 ਭਾਂਡੇ ਦੇ ਤੇ।
ਜਿਹੜੀ ਭੈਣ ਆਵੇ ਉਹਨੂੰ 100 ਦੇਵਾਂ।
ਓ ਨਲਾਇਕ ਜਾ ਜਾ, ਕੋਈ ਸੂਟ ਲੈ ਕੇ ਦੇਂਦਾ।
ਜਿਹੜੀ ਆਵੇ ਮੈਂ 200 ਹੀ ਦੇਈ ਜਾਵਾਂ।
ਸ਼ਾਲ, ਕੋਟੀਆਂ, ਟੋਪੀਆਂ।
ਮੈਂ ਨਾ ਜਿਹੜੀ ਭੈਣ ਆਵੇ ਦਵਾਂ ਹੀ 500।
ਦੇਂਦਾ ਕੀ ਸਾ?
ਹੈੱਡ ਤੇ ਖੜ ਕੇ ਗੋਤੇ। ਮੱਸਿਆ ਹੀ ਲੱਗੀ ਸੀ। ਹੋਰ ਰੁਪਈਏ ਕਿੱਥੋਂ ਆਉਣੇ ਸਾਡੇ?
ਅਮਰ ਵੀ ਆਇਆ।
ਦੂਜੀ ਮੇਰੀ ਭੈਣ ਆਈ।
ਹਾਂਜੀ।
ਉਹਨੂੰ ਮੈਂ ਮਸ਼ੀਨ ਦਿੱਤੀ।
ਮਸ਼ੀਨ ਦੇ ਦਿੱਤੀ, ਕੋਈ ਸਿਲਾਈ ਕਢਾਈ ਵਾਲੀ?
ਫਿੱਟੇ ਮੂੰਹ ਤੇਰਾ, ਕੁੜੀ ਧਾਗਾ ਪਾਉਂਦੀ ਅੰਨ੍ਹੀ ਹੋ ਜੇ। ਅੱਗੇ ਉਹਦੀਆਂ ਅੱਖਾਂ ਚਾਈਨਾ ਵਾਲੀਆਂ।
ਹਾਂ, ਨਲਾਇਕ ਹੋ ਗਿਆ।
ਕੁੜੀ ਨੂੰ ਦਿੱਤੀ ਅਸੀਂ ਮਸ਼ੀਨ।
ਓ ਮੈਂ ਕਿਹਾ ਭੈਣੇ, ਮਹੀਨਾ ਸਿਆਲ ਦਾ, ਤੇਰੇ ਹੱਥ ਹੁੱਥ ਨਾ ਠਰ ਜਾਣ, ਵਾਸ਼ਿੰਗ ਮਸ਼ੀਨ ਲੈ ਜਾ।
ਓਏ ਅਸੀਂ ਮਰਾਸੀ ਭੰਡ ਨਹੀਂ ਵਾਸ਼ਿੰਗ ਮਸ਼ੀਨ ਦੇਂਦੇ।
ਕਿਹੜੀ ਗੱਲੋਂ?
ਬਾਪੂ ਸਾਡਾ ਨਹਾਉਂਦਾ ਨਹੀਂ, ਕੁੜੀ ਮਸ਼ੀਨ 'ਚ ਗੇੜੇ ਦਵਾਈ ਜਾਵੇ। ਆਉਂਦਿਆਂ ਨੂੰ ਬਾਪੂ ਨਖੇਰਿਆ ਹੋਵੇ।
ਅਮਰ ਵੀ ਆਇਆ।
ਡਿਟਰਜੈਂਟ ਪਾ ਕੇ।
ਬੱਲੇ ਭੰਡ।
ਕੁੜੀ ਨੂੰ ਦਿੱਤੀ ਮਸ਼ੀਨ।
ਦਿੱਤੀ ਕਿਹੜੀ?
ਦਿੱਤੀ ਮਸ਼ੀਨ ਜਿਹੜੀ ਬਾਹਰੋਂ ਆਈ ਕਿਰਚ ਕਿਰਚ ਕਰਦੀ।
ਜਿਹੜੀ ਦੋ ਟਰੱਕਾਂ ਤੇ ਆਂਦੀ?
ਹਾਂਜੀ।
ਦਿੱਤੀ ਕਿਹੜੀ?
ਸਿਰ ਰੋਡੇ ਕਰਨ ਵਾਲੀ। ਕੁੜੀ ਨੇ ਜਾਂਦਿਆਂ ਲਾਹ ਤੇ ਸੱਸ ਦੇ ਭਰੋਟੇ।
ਅੱਛਾ।
ਨਣਾਨ ਦੀ ਕਰਤੀ ਗੁੱਤ।
ਨਲਾਇਕ ਹੋ ਗਿਆ।
ਮੈਂ ਕਿਹਾ ਧੀਏ, ਇਹ ਕੀ ਕੀਤਾ ਏ?
ਕੀ ਹੋ ਗਿਆ?
ਕਹਿੰਦੀ ਵੀਰਾ ਪਾਰਲਰ ਹੀ ਸਿੱਖਣ ਡਈ ਆਂ, ਬਾਹਰੋਂ ਨਹੀਂ ਕੋਈ ਆਉਂਦੇ, ਇਹੋ ਗੰਜੇ ਕਾਣੇ ਕੀਤੇ ਆ।
ਅਮਰ ਵੀ ਆਇਆ।
ਹੋਰ ਕੀ ਦੇਣਾ ਸੀ ਅਸੀਂ ਉਹਨੂੰ?
ਨਲਾਇਕ ਜਾ ਦਿਆ।
ਦੂਜੀ ਮੇਰੀ ਭੈਣ ਆ ਗਈ।
ਹਾਂਜੀ।
ਮੈਂ ਕਿਹਾ ਮੈਂ ਆ ਸਰਦਾਰਾਂ ਦਾ ਮਰਾਸੀ।
ਹਾਂ।
ਰੋਪੜ ਰਹਿਣਾ।
ਅੱਛਾ।
ਤੇ ਤੈਨੂੰ ਕੁੜੀਏ ਜਾ ਹਵੇਲੀ ਵੜ ਜਾ, ਸੰਗਲ ਸਣੇ ਲੈ ਜਾ।
ਭੈਣ ਮੇਰੀਏ, ਕੋਈ ਮੱਝ ਲੈ ਜਾ।
ਫਿੱਟੇ ਮੂੰਹ ਤੇਰਾ, ਕੁੜੀ ਗੋਹਾ ਚੁੱਕਦੀ ਬੁੱਢੀ ਹੋ ਜੇ।
ਨਲਾਇਕ ਹੋ ਗਿਆ।
ਫਿੱਟੇ ਮੂੰਹ ਤੇਰਾ।
ਮੈਂ ਕਿਹਾ ਭੈਣ ਮੇਰੀਏ, ਕੋਈ ਗਊ ਲੈ ਜਾ।
ਗਊ ਨਹੀਂ ਦੇਈਦੀ।
ਕਿਹੜੀ ਗੱਲੋਂ?
ਗਊ ਨਿਕਲੇ ਖੱਟੜ।
ਹਾਂਜੀ।
ਨਾਲ ਹੀ ਕੁੜੀ ਫੱਟੜ। ਫੇਰ ਦੰਦਾਂ ਨੂੰ ਤਾਰ ਪਵਾਉਂਦੇ ਫਿਰਾਂਗੇ।
ਅਮਰ ਵੀ ਆਇਆ।
ਫਿੱਟੇ ਮੂੰਹ ਤੇਰਾ ਨਹੀਂ ਸੀ।
ਅੱਛਾ।
ਕੁੜੀ ਨੂੰ ਦਿੱਤੀ ਮਸ਼ੀਨ।
ਭੈਣ ਨੂੰ ਘੋੜੀ ਲੈ ਤੀ।
ਮੈਂ ਕਿਹਾ ਹਵੇਲੀ ਵੜ ਜਾ, ਸੰਗਲ ਸਣੇ ਲੈ ਜਾ।
ਭੈਣ ਨੂੰ ਘੋੜੀ ਦੇ ਤੀ।
ਨਹੀਂ ਨਹੀਂ, ਕੁੜੀ ਨੇ ਬੀਮ ਵੇਚਣੀ ਸੀ।
ਬੱਲੇ ਭੰਡਾ।
ਇਹ ਤੇ ਉਹ ਗੱਲ ਹੋਈ ਕਿ ਮੱਝ ਵੇਚ ਕੇ ਘੋੜੀ ਲਈ। ਹਾਂਜੀ। ਦੁੱਧ ਪੀਣੋਂ ਗਿਆ ਤੇ ਲਿੱਦ ਸੁੱਟਣੀ ਪਈ। ਫਿੱਟੇ ਮੂੰਹ ਤੇਰੇ ਦਾਨ ਦੇ।
ਅੱਛਾ।
ਆਖਿਆ ਜਾ ਹਵੇਲੀ ਵੜ ਜਾ, ਇੱਦਾਂ ਸੰਗਲ ਸਣੇ ਲੈ ਜਾ ਕੁੜੀ।
ਭੈਣ ਮੇਰੀਏ, ਲੈ ਕੇ ਜਾ।
ਲੈ ਹੀ ਜਾ।
ਉਹ ਲੈ ਕੇ ਜਾ।
ਖੁਰਕ ਵਾਲਾ ਕੁੱਤਾ ਸਾਡਾ ਤਾਂ ਮੁੱਕਾ ਹੈ। ਇਹਨੂੰ 15 ਕਿੰਨੇ ਪਾਉਣੇ ਆ?
ਨਲਾਇਕ ਜਾ ਜਾ, ਮੈਂ ਸੁਣਿਆ ਤੇਰੀ ਮਾਸੀ ਦੀ ਕੁੜੀ ਆਈ ਜਿਹਦੇ ਲੰਬੇ ਲੰਬੇ ਵਾਲ ਆ।
ਉਹਦੇ ਫਿਰ ਅਸੀਂ ਬੁੱਕ ਭਰ ਕੇ ਪਾਇਆ।
ਬੁੱਕ ਭਰ ਕੇ ਪਾਤਾ ਸ਼ੈਂਪੂ ਦਾ।
ਲੈ ਨਲਾਇਕ ਨਾ ਹੋਵੇ ਤੇ ਸ਼ੈਂਪੂ ਪਾਉਣ ਡਿਆ ਹੋਵੇ।
ਅੱਛਾ, ਕੋਈ ਕੰਡੀਸ਼ਨਰ ਦਾ?
ਕੰਡੀਸ਼ਨਰ ਅਸੀਂ ਕਦੀ ਵੇਖਿਆ ਹੀ ਨਹੀਂ ਹੈ।
ਕੋਈ ਤੇਲ ਦਾ?
ਪਾਇਆ ਬੁੱਕ ਭਰ ਕੇ।
ਦੇਸੀ ਘਿਓ ਦਾ?
ਮੈਂ ਨਾ ਪਾਇਆ ਬੁੱਕ ਭਰ ਕੇ।
ਓ ਨਲਾਇਕਾ, ਪਾਇਆ ਕਾਹਦਾ?
ਤੱਤੀ ਸਵਾਹ ਦਾ ਕੇ ਜੂਆਂ ਮਰ ਜਾਣਗੀਆਂ। ਸਾਡੇ ਤੇ ਦੇਸੀ ਇਲਾਜ ਹੀ ਆ, ਸ਼ੈਂਪੂ ਸ਼ੈਂਪੂ ਵਾਲਾ ਨਹੀਂ ਹੈਗਾ। ਹੋਰ ਕੀ ਉਹਨੂੰ ਦੇਣਾ ਸੀ? ਆ ਗਿਆ ਰੁਪਈਆ 5100 ਨਾਲ ਕੰਬਲ। ਅਜੇ ਲਾਉਣ ਲੱਗੇ ਨੰਬਰ। ਜਿਹੜੇ ਤੂੰ ਵੇਖਣ ਡਿਆ ਉਹ ਮਿਲਣੀ ਵਾਲੇ ਆ। ਤੇਰੇ ਲਈ ਨਹੀਂ ਉਹਨਾਂ ਰੱਖੇ।
ਨਲਾਇਕਾ, ਖੜਕੀ ਏ ਪੇਟੀ।
ਮੈਨੂੰ ਲੱਗਦਾ ਚੂਹੇ ਖੜਕਾਉਣ ਡਏ। ਉਹ ਕੰਬਲ ਕੱਢ ਕੇ ਲਿਆਉਣ ਡਏ ਕਿ ਬਾਹਰ ਮਰਾਸੀ ਗਾਉਣ ਡਏ।
ਅਮਰ ਵੀ ਆਇਆ ਕਰ।
ਸ਼ੇਰਾ ਸੁਣਾ ਵਿਆਹ ਵਾਲੇ ਦਾ।
ਹੋ ਆਉਂਦੀਆਂ ਨਸੀਬਾਂ ਨਾਲ ਏਕੜੀਆਂ, ਤੇਰੇ ਸਿਹਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਸੋਹਣੇ ਸਿਹਰੇ ਨੂੰ ਸਜਾਇਆ ਲਾ।
ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜ਼ਾਤ। ਹਰ ਦੁਖੜਾ ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇਰੀ ਸੌਗਾਤ।
ਮੇਰੇ ਮੁਰਸ਼ਿਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜਾਤ। ਮੇਰੇ ਮੁਰਸ਼ਿਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜਾਤ। ਹਰ ਦੁੱਖੜਾ ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਤੈਨੂੰ ਨਹੀਂ ਪਤਾ ਤੂੰ ਕਿੰਨਾ ਪਿਆਰਾ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ।
ਸਾਗਰ ਵਿੱਚ ਸਮਾਵਣ ਦੇ ਲਈ, ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ। ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ, ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਓ ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ,
ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ,
ਇੱਕ ਪਲ ਦੇ ਦੀਦਾਰ ਦੀ ਖਾਤਰ ਸਦੀਆਂ ਤਰਸਦੀਆਂ। ਚਾਨਣ ਛੁਪਿਆ ਜੋਤ ਦੇ ਅੰਦਰ, ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਵਾਹਿਗੁਰੂ, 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 ਵਾਹਿਗੁਰੂ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਚਾਨਣ ਛੁਪਿਆ ਜੋਤ ਦੇ ਅੰਦਰ, ਵਾਹਿਗੁਰੂ ਦੀ ਓਟ ਦੇ ਅੰਦਰ। ਕਸ਼ਤੀ ਨੂੰ ਮਿਲਣਾ ਕਿਨਾਰਾ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਣ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਪੁਤਲੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ, ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ।
ਤੇਰੀ ਪੀੜ ਨੂੰ ਤਾਜ ਬਣਾ ਕੇ, ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਤੇਰੀ ਪੀੜ ਨੂੰ ਤਾਜ ਬਣਾ ਕੇ ਸਿਰ ਤੇ ਲਵਾਂ ਸਜਾ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਮੀਂਹ ਪਿਆ ਬਰਸੇ ਬਿਜਲੀ ਚਮਕੇ, ਪਿੱਛੇ ਨਾ ਹਟਾਂ। ਸੁਧ ਬੁੱਧ ਬਾਵਰੀ ਹੋ ਭੁਲਾਵਾਂ, ਤੇਰੀ ਹੀ ਬਸ ਆਰਤੀ ਗਾਵਾਂ। ਸੁਧ ਬੁੱਧ ਬਾਵਰੀ ਹੋ, ਤੇਰੀ ਹੀ ਬਸ ਆਰਤੀ ਗਾਵਾਂ। ਤੈਨੂੰ ਨਹੀਂ ਪਤਾ ਤੂੰ ਕਿੰਨਾ ਪਿਆਰਾ ਹੈ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਣ ਮੈਂ ਤੇਰੀ ਸਜਣੀ, ਮੈਂ ਮਿੱਟੀ ਦੀ ਘੁੰਮਦੀ ਰਜਨੀ, ਪਲ ਪਲ ਤੈਨੂੰ ਹੀ ਪੁਕਾਰਾਂ। ਤੂੰ ਹੀ ਮੇਰੇ ਅੰਬਰਾਂ ਦਾ ਤਾਰਾ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਪਲ ਪਲ ਤੈਨੂੰ ਹੀ ਪੁਕਾਰਾਂ, ਪਲ ਪਲ ਤੈਨੂੰ ਹੀ ਪੁਕਾਰਾਂ।